ਵੱਲਾਗ ਦੇ ਸਾਰੇ ਨੂੰ ਐਡੇ ਪ੍ਰਧਾਨ ਬਣਦੇ 11 ਮੈਂਬਰ ਦੀਆਂ ਕਮੇਟੀਆਂ ਅਕਲ ਆਉਈ ਨਹੀਂ ਕਮੇਟੀ ਨੂੰ ਤੁਸੀਂ ਨਹੀਂ ਪਾਲਦੇ ਪ੍ਰਧਾਨਗੀਆਂ ਉਹ ਕਿੱਥੇ ਆਹੋ ਜਿਹੇ ਇਹੋ ਜਿਹੇ ਬੰਦੇ ਨੂੰ ਤੁਸੀਂ ਪਿੰਡਾਂ ਦੇ ਵਿੱਚ ਰਹਿਣ ਦਿੰਦੇ ਹੋ ਇਹੋ ਜਿਹੇ ਬੰਦੇ ਨੂੰ ਪਿੰਡਾਂ ਦੇ ਵਿੱਚ ਰਹਿਣ ਦਿੰਦੇ ਹੋ ਜਿਸ ਬੰਦੇ ਨੇ ਪਹਿਲਾਂ ਹੀ ਕਿਹਾ ਹੋਇਆ ਕਿ ਮੈਂ ਕਾਰਾ ਕਰਨ ਬੜੀ ਲਾਣਤ ਵਾਲੀ ਗੱਲ ਹੈ ਬੜੇ ਅਫਸੋਸ ਵਾਲੀ ਗੱਲ ਹੈ ਸਾਡੇ ਵਾਸਤੇ ਇਹ ਤੱਕਦੇ ਇਹਨਾਂ ਨੂੰ ਜੀ ਉਹ ਆਪਣਾ ਪਵਿੱਤਰ ਸਰੂਪ ਜਿਹੜੇ ਨੇ ਉਹ ਅਗਨ ਭੇਟ ਕਰ ਦਿੱਤੇ ਗਏ ਨੇ ਤੁਹਾਨੂੰ ਫਿਰ ਤੋਂ ਦਿਖਾ ਰਿਹਾ ਤਸਵੀਰਾਂ 1 2 3 4 ਹੋਰ ਪੰਜ ਮਨ ਤੁਹੀ ਹੋਇਆ ਹੈ ਅੱਜ ਜਿਹੜਾ ਸਾਡਾ ਪੰਜ ਸਰੂਪ ਜਿਹੜੇ ਨੇ ਇਹ ਅਗਨ ਭੇਟ ਕਰ ਦਿੱਤੇ ਗਏ ਨੇ ਔਰ ਇਹ ਆ ਉਹ ਦੇਖ ਲੈ ਉਹ ਦੇਖੋ ਪਟਰੋਲ ਬੂੜੀ ਪਈ ਐ ਬੂੜ ਵਾ ਗਿਆ ਬੂੜ ਪਾ ਕੇ ਆ ਹੋਰ ਹਾਂ ਬੋਲੀ ਵਾਲੀ ਬੋਤਲ ਨਹੀਂ ਹਾਂ ਇਹ ਨਹੀਂ ਬੂੜ ਨੂੰ ਮਾਰ ਕੇ ਤੇਰੇ ਹੋਰ ਇੱਕ ਅੱਖ ਨਾ ਤੇਰਾ ਆ ਗਿਆ ਇਹ ਨਾ ਨਾ ਬੰਨਿਆ ਹਾਂ ਨਾ ਬੰਨਿਆ ਬਿਲਕੁਲ ਕੋਈ ਨਹੀਂ ਕੋਣ ਆ ਗਿਆ ਲਾ ਅੰਗ ਲਾਈ ਵੀਡੀਓ ਬਣਾਈ ਐ ਇਹ ਮਿਲਣਾ ਉਹ ਵੀ ਸ਼ੁਗਰ ਆਉਂਦੀ ਬਹੁਤ ਹੋਈ ਜਾਂਦੀ ਹੈ ਭਾਈ ਇਹ ਹੋਰ ਕੋਈ ਹੈ ਹੜਾ ਡੇਵਿੰਟ ਤੋਂ ਉਹ ਇਹਨੂੰ ਕੱਢ ਕੇ ਲਿਆਈਏ ਅੰਦਰ ਆਉਂਦੇ ਕਿਉਂ ਨਾ ਠੀਕ ਹੀ ਬਾਜਾ ਲਾ ਕੇ ਖੇਲਾ ਹੋਰ ਬੜਾ ਤਾਂ ਹੋ ਜਾਏਗਾ ਹੋਰ ਹਿੱਤ ਹੈ ਉਹ ਜਿਹੜਾ ਸਿਆ ਤੁਮ ਮਰਦੇ ਤੇ ਰਾਹੀ ਆਏ ਗਏ ਅਰੇ ਕੱਕੜਾ ਟੋੜਾ ਗੁਰੂ ਮਹਾਰਾਜ ਸਤਿ ਆਪਾ ਜੀ ਗੁਰੂ ਗ੍ਰੰਥ ਸਾਹਿਬੀ ਬਾਣੀ ਦੇ ਫਰਮਾਨ ਹੁਣ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋਤਾਨਸਾਵਾ ਸੋਤਾਨਸਾਵਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏਗਾ ਜਿੰਨਾ ਲੋਕਾਂ ਕੋਲੋਂ ਗੁਰੂ ਘਰ ਦੀ ਗੁਰੂ ਗ੍ਰੰਥ ਸਾਹਿਬੀ ਸਿਕਿਉਰਿਟੀ ਨਹੀਂ ਜਾਰਾ ਜਾਰਾ ਮੈਂਬਰੀ ਕਮੇਟੀ ਹੈ ਦਾੜੀਆਂ ਨੂੰ ਰੰਗ ਲਾ ਦੇਣੇ ਇਹ ਲੋਕ ਸ਼ਰਾਬਾਂ ਪੀਂਦੇ ਨੇ ਪ੍ਰਧਾਨ ਇਹਨਾਂ ਨੂੰ ਕੋਈ ਅਕ ਨਹੀਂ ਗੁਰੂ ਘਰ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਦਾ ਮੈਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਨਾ ਕਿ ਇਹਨਾਂ ਨੂੰ ਹੋਰ ਮਹਾਰਾ ਦਾ ਸਰੂਪ ਨਹੀਂ ਦਿੱਤਾ ਜਾਏ ਜਿਹੜਾ ਇੱਕ ਬੱਚਿਆ ਉਹ ਵੀ ਇੱਥੋਂ ਲੈ ਜਾਣ। ਗੁਰੂ ਘਰ ਮੁਤਲਅ ਲਾਇਆ ਜਾਏ ਔਰ ਜਿਸ ਸ਼ਖਸ ਨੇ ਇਹ ਕੰਮ ਕੀਤਾ ਉਹਨੂੰ ਚੁਰਾਇਚ ਖਲਾ ਕੇ ਅੱਗ ਲਾਈ ਜਾਏ। ਇਹ ਪਿੰਡ ਦੇ ਲੋਕ ਚਾਰ ਨਾਲੋਂ ਵੱਧ ਘਾਰ ਹੈ। 100 ਬੰਦਾ ਨਹੀਂ ਇਕੱਠਾ ਆ ਆਪਣੇ ਬੱਚਿਆਂ ਤੇ ਬਿਜੀ ਨੇ ਘਰਾਂ 'ਚ ਬੈਠੇ ਆ। ਦੁਕਾਨਾਂ ਇਹਨਾਂ ਦੇ ਪਿੰਡ ਕੁੱਲੀਆਂ ਪਈਆਂ। ਸ਼ਰਮ ਨਹੀਂ ਚਾਹੀਦੀ ਐਸੇ ਪ੍ਰਦਾਨਾਂ ਨੂੰ। ਗੰਦ ਭਇਆ ਇਹਨਾਂ ਲੋਕਾਂ ਨੇ। ਅੰਦਰ ਗਿਆ। ਹੂੰ ਅੰਦਰ ਜਾ ਕੇ ਤੇ ਕੀ ਕੀਤਾ ਵੀ ਪੈਟਰੋਲ ਲੈ ਕੇ ਉੱਥੇ ਮਹਾਰਾਜ ਦੇ ਉੱਥੇ ਛਿੜ ਕੇ ਆਇਆ ਇੱਥੇ ਲ ਕੇ ਸਾਰੇ ਫਿਰ ਅਗ ਲਾਤੀ ਅਗ ਲਾਗੇ ਫਿਰ ਨਿਕਲੇ ਆ ਰੋਹਰ ਤੇ ਚਲ ਗਿਆ ਘਰ ਹੀ ਨਹੀਂ ਹੁੰਦੇ ਇਥੇ ਉਹ ਦੇਖਦੇ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕਲ ਲੋਕਲ ਕਿਹੜੇ ਨੇ ਤੁਸੀਂ ਲੋਕਲ